ਹਾਂਜੀ, ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਤਰੀਕ ਹੈਗੀ ਆ 12/2/2026। ਆਪਣੀ ਫਤਿਹਗੜ੍ਹ ਸਾਹਿਬ ਹੈਗੀ ਆਪਣੀ 34ਵੀਂ ਯਾਤਰਾ ਤੇ ਅੱਜ ਆਪਣੇ ਨਾਲ ਜਾ ਰਿਹਾ ਖੁਸ਼ਪ੍ਰੀਤ ਸਿੰਘ। ਤੇ ਇਹ ਮੁੰਡਾ ਬਾਈ ਬਹੁਤ ਚਿਰ ਤੋਂ ਮੈਨੂੰ ਕਹਿ ਰਿਹਾ ਸੀ ਮੈਨੂੰ ਨਾਲ ਲੈ ਕੇ ਚੱਲ, ਤੇ ਅੱਜ ਆਪਾਂ ਇਹਨੂੰ ਲੈ ਕੇ ਜਾਵਾਂਗੇ ਤੇ ਫਤਿਹਗੜ੍ਹ ਸਾਹਿਬ ਜਾਵਾਂਗੇ ਆਪਾਂ ਤੇ ਮਿਲਦੇ ਆਪਾਂ ਫਿਰ, ਜੁੜੇ ਰਹੋ ਵੀਡੀਓ ਨਾਲ। ਠੀਕ ਆ ਬਈ, ਕਾਇਮ ਆ ਕੋਲ ਖੁਸ਼ੀ? ਚਲੋ ਫਿਰ ਚੱਲੀਏ। ਲਓ ਵੀ, ਜਿਵੇਂ ਤੁਹਾਨੂੰ ਪਤਾ ਹੀ ਸੀਗਾ, ਆਪਣੇ ਨਾਲ ਖੁਸ਼ਪ੍ਰੀਤ ਜਾ ਰਿਹਾ ਸੀ ਅੱਜ ਸਾਈਕਲ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਆਪਾਂ ਤਕਰੀਬਨ 8 ਵਜੇ ਤੁਰੇ ਆ ਤੇ ਆਪਾਂ ਸਾਈਕਲ ਤੇ 2 ਘੰਟੇ 'ਚ ਪਹੁੰਚ ਜਾਂਦੇ ਆ, 2 ਘੰਟੇ, 2 ਘੰਟੇ 10 ਮਿੰਟ। ਤੇ ਅੱਜ ਆਪਾਂ ਨੂੰ ਕੋਈ ਚੱਕਰ ਨਹੀਂ, ਅੱਜ ਚਾਹੇ 3 ਘੰਟੇ ਲੱਗਣ ਚਾਹੇ 4 ਘੰਟੇ, ਪਰ ਆਪਾਂ ਖੁਸ਼ੀ ਨੂੰ ਨਾਲ ਲੈ ਕੇ ਰੱਖਣਾ ਤੇ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ, ਆਪਾਂ ਰਿਲੈਕਸ ਹੋ ਕੇ ਜਾਣਾ ਤੇ ਰੁਕਦੇ ਵੀ ਜਾਵਾਂਗੇ ਅੱਜ ਆਪਾਂ। ਨਹੀਂ ਆਪਾਂ ਰੁਕਦੇ ਨਹੀਂ ਹੁੰਦੇ, ਅੱਜ ਆਪਾਂ ਰੁਕਾਂਗੇ ਵੀ ਕਿਉਂਕਿ ਆਪਣੇ ਨਾਲ ਹੈਗਾ ਸਾਥੀ ਨਵਾਂ। ਤੇ ਇੱਕ ਗੱਲ ਆ, ਜਦੋਂ ਨਾ ਆਪਣੇ ਕਹਿੰਦੇ ਮਾਈਂਡ, ਸਾਰੀ ਗੱਲ ਮਾਈਂਡ ਦੀ ਹੁੰਦੀ ਆ। ਇਹਨੇ ਸੋਚ ਲਿਆ ਵੀ ਮੈਂ ਜਾਣਾ ਤਾਂ ਇਹਨੇ 50% ਉਦੋਂ ਹੀ ਅਚੀਵ ਕਰ ਲਿਆ ਤੇ 100% ਹੁਣ ਅਸੀਂ ਦੋਨੇ ਲੱਗ ਕੇ ਕਰ ਦਾਂਗੇ। ਤੇ ਇਹਨੇ ਅੱਜ ਬਈ ਸਾਈਕਲ ਚਲਾਉਣਾ 82 ਕਿਲੋਮੀਟਰ, ਅਪ ਡਾਊਨ 82 ਕਿਲੋਮੀਟਰ। ਲਓ ਵੀ ਆਪਾਂ ਜਲਾਜਣ ਟੱਪ ਗਏ। ਸਫ਼ਰ ਦੀ ਗੱਲ ਕਰੀਏ, ਆਪਾਂ ਤੁਹਾਨੂੰ ਸਫ਼ਰ ਵੀ ਦੱਸ ਦਿੰਦੇ ਹਾਂ ਆਪਾਂ ਕਿੰਨਾ ਕਰ ਲਿਆ। ਹਾਲੇ ਤੱਕ ਆਪਾਂ ਕਰਿਆ 3 ਕਿਲੋਮੀਟਰ, 3 ਕਿਲੋਮੀਟਰ ਸਫ਼ਰ ਕਰ ਲਿਆ। ਟਾਈਮ ਹੋ ਗਿਆ 18 ਮਿੰਟ ਤੇ ਸਫ਼ਰ ਬਹੁਤ ਵਧੀਆ ਚੱਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਅਸੀਂ ਜਾ ਪਰ ਹੌਲੀ ਹੌਲੀ ਰਹੇ ਹਾਂ, ਪਰ ਆਪਾਂ ਨੂੰ ਕੋਈ ਕਾਹਲੀ ਵੀ ਨਹੀਂ ਹੈਗੀ। ਤੇ ਅੱਜ ਸੰਗਰਾਂਦ ਦਾ ਦਿਹਾੜਾ, ਆਪਾਂ ਗੁਰਦੁਆਰੇ ਸ੍ਰੀ ਫਤਿਹਗੜ੍ਹ ਸਾਹਿਬ ਕਰਾਵਾਂਗੇ ਤੁਹਾਨੂੰ ਦਰਸ਼ਨ। ਲਓ ਵੀ ਆਪਾਂ ਪਹੁੰਚ ਗਏ ਇਸੜੂ, ਪਹੁੰਚਣ ਵਾਲੇ ਆ, ਬਸ 2-3 ਕਿਲੋਮੀਟਰ ਰਹਿ ਗਿਆ। ਤੇ ਖੁਸ਼ੀ ਕਹਿੰਦਾ ਤੇਲ ਤੂਲ ਤਾਂ ਨਹੀਂ ਪਾਉਣਾ, ਤੇਲ ਓਕੇ ਆ ਬਾਈ ਆਪਣੇ 'ਚ। ਤੇ ਦੇਖੋ ਹੁਣ ਆਪਾਂ ਨਾਇਰਾ ਪੰਪ ਵਿਊ ਦੇਖੋ ਕਿੰਨਾ ਘੈਂਟ ਆ। ਲਓ ਵੀ ਆਪਾਂ ਪਹੁੰਚ ਗਏ ਇਸੜੂ। ਸਫ਼ਰ ਆਪਾਂ 7, 7.5 ਕਿਲੋਮੀਟਰ ਪੂਰਾ ਕਰ ਲਿਆ। ਤੇ ਆ ਬਈ ਰੋਡ ਬਣ ਰਿਹਾ, ਰਾਤੋਂ ਰਾਤ ਇਹਨਾਂ ਨੇ ਇੱਥੇ ਤੱਕ ਆ ਗਏ। ਤੇ ਉਰੇ ਤੱਕ ਤਾਂ ਸਿੰਗਲ ਲੇਅਰ ਬਣਿਆ ਹੋਇਆ ਹਾਲੇ ਤੱਕ, ਪਰਲੀ ਸਾਈਡ ਡਬਲ ਵੀ ਬਣਾਤਾ। ਤੇ ਖੁਸ਼ਪ੍ਰੀਤ ਠੀਕ ਆ, ਥੱਕਿਆ ਤਾਂ ਨਹੀਂ? ਓਕੇ ਆ ਕਹਿੰਦਾ ਖੁਸ਼ੀ ਵੀ ਬਾਈ, 7 ਕਿਲੋਮੀਟਰ ਬਿਨਾਂ ਰੁਕੇ ਚਲਾਤਾ। ਤੇ ਦੇਖਦੇ ਆ ਖੰਨੇ ਜਾ ਕੇ ਕੁਛ ਲਿਕੁਇਡ ਜੂਸ ਜਾਸ ਵਗੈਰਾ ਪੀਂਦੇ ਆ। ਫਿਲਹਾਲ ਹਲੇ ਓਕੇ ਆ। ਆਪਾਂ ਇਸ ਟਾਈਮ ਹੈਗੇ ਇਸੜੂ। ਲਓ ਜੀ। ਲਓ ਜੀ, ਆਪਾਂ ਸੀਗੇ ਇਸੜੂ ਗੁਰਦੁਆਰਾ ਸਾਹਿਬ। ਬਾਬਾ ਬਹੁਤ ਵਧੀਆ ਅਨਾਉਂਸਮੈਂਟ ਕਰ ਰਿਹਾ, ਕਹਿੰਦਾ ਵੀ ਸੰਗਰਾਂਦ ਦੇ ਦਿਹਾੜੇ ਹਰ ਇੱਕ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਦਾ ਆਉਣਾ ਜ਼ਰੂਰੀ ਆ, ਤਾਂ ਜੋ ਪੂਰੇ ਪਰਿਵਾਰ ਦੀ ਹਾਜ਼ਰੀ ਲੱਗ ਸਕਦੀ ਹੈ। ਵੈਸੇ ਤਾਂ ਜ਼ਰੂਰੀ ਆ ਵੀ ਸਾਰੇ ਹੀ ਆਇਆ ਕਰੋ, ਮੱਥਾ ਟੇਕਿਆ ਕਰੋ, ਦਰਸ਼ਨ ਕਰਿਆ ਕਰੋ। ਤੇ ਪਰ ਜੇ ਕੋਈ ਨਹੀਂ ਆ ਸਕਦਾ, ਇੱਕ ਬੰਦਾ ਵੀ ਆ ਸਕਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਹਿੰਦੇ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਕਰਦਾ ਹੋਵੇ ਨਾ, ਉਹ ਪੂਰੇ ਤੁਹਾਡੇ ਪਰਿਵਾਰ ਨੂੰ ਤਾਰ ਦਿੰਦਾ। ਉਹ ਚਾਹੇ ਭੈਣ ਹੋਵੇ, ਚਾਹੇ ਭਰਾ ਹੋਵੇ, ਚਾਹੇ ਕੋਈ ਮਾਤਾ ਪਿਤਾ ਹੋਵੇ। ਤੇ ਸੇਮ ਉਸੇ ਤਰ੍ਹਾਂ ਤੇ ਅੱਜ ਖੁਸ਼ੀ ਆਪਣੇ ਨਾਲ ਜਾ ਰਿਹਾ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਖੁਸ਼ੀ ਮੇਰੇ ਨਾਲ ਜਾ ਰਿਹਾ। ਲਓ ਵੀ ਆਪਾਂ 10 ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਲਓ ਵੀ ਆਪਾਂ 10 ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਸਪੀਡ ਹੈਗੀ ਆ ਆਪਣੀ 17 ਦੀ, 17-18 ਦੀ। ਖੁਸ਼ੀ ਵੀ ਜਾ ਰਿਹਾ ਪੂਰਾ ਓਕੇ ਰਿਪੋਰਟ ਹਾਲੇ ਤੱਕ ਫਿਲਹਾਲ ਠੀਕ ਆ। ਖੰਨੇ ਪਹੁੰਚਣ ਨੂੰ ਰਹਿ ਗਏ ਆਪਣੇ 9 ਕਿਲੋਮੀਟਰ, 19 ਕਿਲੋਮੀਟਰ, 19-20 ਕਿਲੋਮੀਟਰ, 9 ਲਾ ਲਓ, 10 ਲਾ ਲਓ। ਤੇ ਇੱਧਰ ਮੁੰਡੇ ਮਿਹਨਤ ਕਰਦੇ ਹੋਏ, ਸੂਰਜ ਵੀ ਆਲਮੋਸਟ ਪੂਰਾ ਨਿਕਲ ਹੀ ਆਇਆ। ਲਓ ਵੀ 1 ਘੰਟਾ 3 ਮਿੰਟ ਦੇ ਵਿੱਚ 15 ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਖੁਸ਼ੀ ਵੀ ਜਾ ਰਿਹਾ ਪੂਰਾ ਓਕੇ। ਖੰਨੇ ਜਾ ਕੇ ਆਪਾਂ ਜੂਸ ਪੀਂਦੇ ਆ, ਮਿਕਸ ਜੂਸ ਜਾਂ ਕੋਈ ਹੋਰ ਇਦਾਂ ਦਾ ਵਧੀਆ ਜਿਹਾ ਬਣਾ ਕੇ। ਤੇ ਉਦਾਂ ਖੁਸ਼ੀ ਕਹਿੰਦਾ ਸਰੀਰ ਲਈ ਠੀਕ ਆ। ਤੇ ਇੱਧਰ ਆ ਗਏ ਆਪਾਂ ਪੰਪ, ਆਪਾਂ ਟੱਪ ਗਏ ਕਲਾਹਾ, ਕਲਾਹਾ ਟੱਪ ਗਏ, ਇੱਧਰ ਰੋਡ ਆ ਕਲਾਹਾ। ਲਓ ਵੀ ਕਹਿੰਦੇ ਚੋਬਰ ਪਹੁੰਚ ਗਏ ਖੰਨੇ, ਖੰਨਾ ਰਹਿ ਗਿਆ 3 ਕਿਲੋਮੀਟਰ। ਤੇ ਸਫ਼ਰ ਵੀ ਦੀ ਗੱਲ ਕਰੀਏ, ਸਫ਼ਰ ਆਪਾਂ ਨੇ ਕੱਢਤਾ 16 ਕਿਲੋਮੀਟਰ, 16.5 ਕਿਲੋਮੀਟਰ ਮੰਨ ਕੇ ਚੱਲੋ, 1 ਘੰਟਾ 8 ਮਿੰਟ ਦੇ ਵਿੱਚ। ਇੱਧਰ ਖੁਸ਼ੀ ਵੀ ਜਾ ਰਿਹਾ ਨਾਲ ਨਾਲ। ਤੇ ਇਹ ਆ ਆਪਣਾ ਰੋਡ ਜਰਗ ਵਾਲਾ। ਲਓ ਵੀ ਕਹਿੰਦੇ ਚੋਬਰ ਪਹੁੰਚ ਗਏ ਜਰਗ ਰੋਡ, ਜਰਗ ਚੌਂਕ ਕਹਿ ਲਓ ਜਾਂ ਜਰਗ ਰੋਡ ਕਹਿ ਲਓ। ਆ ਵੀ ਖੁਸ਼ੀ ਠੀਕ ਆ? ਲੈ ਵੀ ਖੁਸ਼ੀ ਵੀ ਕਹਿੰਦਾ ਪੂਰਾ ਠੀਕ ਆ। ਆਹ ਸਾਹਮਣੇ ਨੂੰ ਰੋਡ ਪਾਰ ਕਰ ਲਓ। ਵੀ ਆਹ ਖੜਾ ਸੀਗੇ ਆਪਾਂ ਸਾਈਕਲ ਤੇ ਆਪਾਂ ਹੁਣ ਹਰੀਆਂ ਹਰੀਆਂ ਸਬਜ਼ੀਆਂ ਦਾ ਜੂਸ ਪੀਣ ਲੱਗੇ ਆ। ਤੇ ਗਾਜਰਾਂ ਗੁਜਰਾਂ ਦਾ ਖਿੱਚਦੇ ਆਪਾਂ ਥੋੜਾ। ਗਾਜਰਾ ਹੋ ਗਿਆ, ਜਿਵੇਂ ਆਂਵਲਾ ਹੋ ਗਿਆ, ਚੁਕੰਦਰ ਹੋ ਗਈ, ਅਦਰਕ ਹੋ ਗਿਆ, ਲੌਕੀ ਹੋ ਗਈ, ਮੂਲੀ ਹੋ ਗਈ। ਤੇ ਖੁਸ਼ੀ ਕਹਿੰਦਾ ਮੈਨੂੰ ਲੱਗਣ ਲੱਗ ਗਈ ਗਰਮੀ। ਗਰਮੀ ਬਾਈ ਲੱਗਣੀ, ਉਹ ਸਾਈਕਲ ਚਲਾ ਰਿਹਾ ਅੱਜ ਇਹ। ਤੇ ਹੁਣ ਆਪਾਂ ਪੀਂਦੇ ਹਾਂ ਜੂਸ। ਵੀ ਇੱਧਰ ਆਪਾਂ ਪੀ ਰਹੇ ਹੁਣ ਜੂਸ, ਉਹ ਖੜੇ ਆਪਣੇ ਜੌਂਗੇ। ਲਓ ਵੀ ਆਪਾਂ ਪਹੁੰਚ ਗਏ, ਕਿੱਥੇ ਪਹੁੰਚ ਗਏ? ਖੰਨਾ, ਖੰਨੇ ਬੱਸ ਸਟੈਂਡ ਪਹੁੰਚ ਗਏ। ਇੱਧਰ ਖੁਸ਼ੀ ਵੀ ਜਾ ਰਿਹਾ। ਸਫ਼ਰ ਆਪਾਂ 20 ਕਿਲੋਮੀਟਰ ਪੂਰਾ ਕਰ ਲਿਆ 1 ਘੰਟੇ 25 ਮਿੰਟ ਦੇ ਵਿੱਚ। ਤੇ ਆ ਬਾਈ ਵੀ ਇੱਧਰ ਮਿਹਨਤ ਕਰਦਾ। ਉਹ ਗੱਡੀ ਆ ਗਈ ਮੂਹਰੇ ਭਰਾਵਾ, ਦੇਖੀ ਸਾਨੂੰ ਲੰਘ ਜਾਣ ਦੇ, ਕਿਉਂ ਗਰੀਬਾਂ ਨੂੰ ਤੰਗ ਕਰਦਾ। ਇੱਧਰ ਖੁਸ਼ੀ ਵੀ ਆਪਣਾ ਮਾਰਦਾ ਜਾਂਦਾ ਆਠੇ। ਇਹਨੂੰ ਭਾਈ ਗਰਮੀ ਲੱਗੀ, ਇਹਨੇ ਜੈਕਟ ਲਾਹ ਕੇ ਸਾਈਕਲ ਦੇ ਪਿੱਛੇ ਰੱਖਤੀ। ਤੇ ਆ ਗਿਆ ਬਾਈ, 22 ਕਿਲੋਮੀਟਰ ਸਾਈਕਲ ਚਲਾ ਲਿਆ। ਇੱਧਰ ਹੈਗਾ ਖੁਸ਼ੀ, ਇੱਧਰ ਆਪਣਾ 1 ਘੰਟਾ 30 ਮਿੰਟ, 22 ਕਿਲੋਮੀਟਰ ਸਾਈਕਲ, 20 ਦੀ ਹੈਗੀ ਆਪਣੀ ਸਪੀਡ, 19-20 ਦੀ। ਤੇ ਉਹ ਆ ਰਿਹਾ ਖੁਸ਼ੀ।
ਬੜੀ ਖੁਸ਼ੀ ਆ ਵੀ ਮੇਰੇ ਜਰਗ ਪਿੰਡ ਦਾ ਮੁੰਡਾ ਮੇਰੇ ਨਾਲ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਾ ਰਿਹਾ। ਆਪਾਂ ਇਸ ਟਾਈਮ ਹੈਗੇ ਆ ਖੰਨੇ ਤੋਂ ਅੱਗੇ, ਆਪਾਂ ਪਹੁੰਚ ਗਏ ਸੈਲੀਬ੍ਰੇਸ਼ਨ ਵਿਆਹ, ਜਿੱਥੇ ਮੈਕੜੀ ਮੁੱਕੜੀ ਆ, ਤੇ ਆ ਵੀ ਜਾ ਰਿਹਾ ਨਾਲ। ਕਹਿੰਦਾ ਪਤਾ ਹੀ ਨਹੀਂ ਲੱਗਿਆ ਆਪਾਂ ਕਦੋਂ ਖੰਨੇ ਆ ਗਏ। ਮੈਂ ਕਿਹਾ ਬਈ ਐਵੇਂ ਹੀ ਆ, ਦੇਖੀ ਹੋਈ ਅੱਗੇ ਅੱਗੇ ਹੁੰਦਾ ਕੀ ਆ। ਆਪਾਂ ਗੋਬਿੰਦਗੜ੍ਹ ਪਹੁੰਚ ਗਏ ਤੇ ਸਫ਼ਰ ਦੀ ਗੱਲ ਕਰੀਏ, ਸਫ਼ਰ ਕਰ ਲਿਆ ਆਪਾਂ 28 ਕਿਲੋਮੀਟਰ ਤੇ ਖੁਸ਼ੀ ਵੀ ਓਕੇ ਆ ਫਿਲਹਾਲ ਹਲੇ। ਤੇ ਆਹ ਦੇਖੋ ਗੋਬਿੰਦਗੜ੍ਹ। ਅਸੀਂ ਕਰ ਲਿਆ ਸਾਈਕਲੀਆਂ ਚੇਂਜ। ਇੱਕ ਨਾ ਬਈ ਮੈਂ ਥੋੜ੍ਹਾ ਜਿਹਾ ਥੱਕ ਗਿਆ, ਸੀਟ ਸਹੀ ਨਹੀਂ ਸੀਗੀ, ਤਾਂ ਕਰਕੇ ਆਪਾਂ ਇਹਨੂੰ ਭਾਈ ਆਪਣੀ ਸਾਈਕਲ ਹੀ ਦੇਤੀ ਤੇ ਇਹ ਆਪਾਂ ਚਲਾ ਲਈ। ਉਹ ਕਹਿੰਦਾ ਬਈ ਰੈਲੀ ਬਹੁਤ ਚੱਲਦੀ ਆ, ਮੈਂ ਕਿਹਾ ਹੁਣ ਤੂੰ ਇਹੀ ਚਲਾ। ਗੋਬਿੰਦਗੜ੍ਹ ਵੀ ਟੱਪ ਕੇ ਮੂਹਰੇ ਸਰਹੰਦ ਵਾਲੀ ਨਹਿਰ ਆਉਣ ਵਾਲੀ ਆ ਤੇ ਖੁਸ਼ੀ ਨੇ ਭਾਈ ਆਪਣੇ ਵਾਲੀ ਸਾਈਕਲ ਹੀ ਚਲਾਉਂਦਾ, ਖੁਸ਼ ਹੋਇਆ ਪਿਆ, ਕਹਿੰਦਾ ਚੱਲਦੀ ਉਹ ਬਹੁਤ ਘੈਂਟ ਆ, ਰੈਲੀ ਚੱਲਦੀ ਆ ਪੂਰੀ। ਕਹਿੰਦਾ ਹੱਥੋਂ ਨਿਕਲ ਨਿਕਲ ਜਾਂਦੀ ਆ। ਕਹਿੰਦਾ ਜਿਹੇ ਜਿਹੀ ਇਹ ਚਲਾ ਲਈ ਉਹੋ ਜਿਹਾ ਮੋਟਰਸਾਈਕਲ ਚਲਾ ਲਿਆ ਕਿ ਨਹੀਂ ਖੁਸ਼ੀ? ਪੂਰੀ ਓਕੇ ਰਿਪੋਰਟ। ਲਓ ਵੀ ਖੁਸ਼ੀ, ਚੜਾਈ ਚੜ੍ਹਨ ਲੱਗੇ ਜ਼ੋਰ ਤਾਂ ਨਹੀਂ ਲੱਗਿਆ? ਇਹ ਕਹਿੰਦਾ ਗੇਅਰ ਵਾਲੀ ਸਾਈਕਲ ਦਾ ਫਾਇਦਾ ਹੀ ਬਹੁਤ ਆ। ਆਪਾਂ ਬਈ ਤਾਂ ਹੀ ਚੇਂਜ ਕਰਕੇ ਦਿੱਤੀ ਸੀ ਇਹਨੂੰ, ਔਖਾ ਨਹੀਂ ਹੋਣ ਦੇਣਾ ਆਪਾਂ ਨੇ ਬਈ। ਤੇ ਪਿੱਛੇ ਰੋਡ ਕਹਿੰਦੇ ਚੋਬਰ ਨੇ ਫਾਟਕ ਪਾਰ ਕਰ ਲਏ। ਆਓ ਲੰਘਿਆ ਆਪਣਾ ਨਾਲ ਨਾਲ ਚੋਬਰ, ਦਿੰਦਾ ਪੂਰੇ ਵੱਟਾਂ ਨੂੰ ਵੱਟ, ਕਹਿੰਦਾ ਜਿੱਤ ਗਿਆ। ਲਓ ਵੀ ਫਤਿਹਗੜ੍ਹ ਸਾਹਿਬ ਰਹਿ ਗਿਆ ਔਰ 4 ਕਿਲੋਮੀਟਰ ਤੇ ਆਪਾਂ ਥੋੜ੍ਹੇ ਜਿਹੇ ਬ੍ਰੇਕ ਲੈ ਲਈ ਸੀਗੀ ਤੇ ਵੈਸੇ ਲੋੜ ਨਹੀਂ ਸੀ, ਚਲੋ ਵੈਸੇ ਸੀਟ ਦੀ ਲੋੜ ਹੁੰਦੀ ਆ। ਆਪਣਾ ਖੁਸ਼ੀ ਬਾਈ ਕਹਿੰਦਾ ਥੋੜ੍ਹਾ ਥੋੜ੍ਹਾ ਰੁਕ ਪੈਂਦੇ ਆ, ਮੈਂ ਕਿਹਾ ਚੱਲ ਆਪਾਂ ਰੈਸਟ ਕਰ ਲੈਂਦੇ ਹਾਂ ਕਿਉਂਕਿ ਜ਼ਰੂਰੀ ਆ ਰੈਸਟ ਵੀ। ਆ ਖੜਿਆ ਆਪਣੇ ਸਾਈਕਲ ਤੇ ਉਹ ਬੈਠਾ ਥੋੜ੍ਹਾ ਜਿਹਾ ਖੁਸ਼ੀ। ਠੀਕ ਆ ਖੁਸ਼ੀ ਬਾਈ, ਓਕੇ ਰਿਪੋਰਟ ਆ ਕਹਿੰਦਾ। ਲਓ ਵੀ ਹੁਣ ਪਾਉਣ ਲੱਗਿਆ ਆਪਾਂ ਚਾਲੇ। ਖੁਸ਼ੀ ਭਾਈ ਥੱਕਿਆ ਨਹੀਂ ਹੈਗਾ, ਊਂ ਬੈਠਾ ਫੋਨ ਦੇਖ ਰਿਹਾ ਸੀ ਉਹ। ਆ ਵੀ ਜਰਗ ਪਿੰਡ ਦਾ ਮੁੰਡਾ ਖੁਸ਼ਪ੍ਰੀਤ ਸਿੰਘ ਅੱਜ ਆਪਣੇ ਨਾਲ ਸਾਈਕਲ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਇਆ। ਖੁਸ਼ਪ੍ਰੀਤ, ਥੱਕਿਆ ਤਾਂ ਨਹੀਂ? ਬਿਲਕੁਲ ਨਹੀਂ ਥੱਕਿਆ। ਸਾਈਕਲ ਹੀ ਅਸੀਂ ਚੇਂਜ ਕਰ ਲਈ ਸੀ, ਕਹਿੰਦਾ ਇਹ ਤਾਂ ਭੱਜਦੀ ਬਹੁਤ ਆ, ਤੇ ਆਪਾਂ ਚਲਾ ਲਈ ਸੀਗੀ। ਤੇ ਮੈਨੂੰ ਉਮੀਦ ਨਹੀਂ ਸੀਗੀ, ਪਰ ਚੋਬਰ ਦਾ ਢੀਠ ਹੀ ਨਿਕਲਿਆ, ਨਾਲ ਹੀ ਆ ਗਿਆ। ਕਹਿੰਦਾ ਨਹੀਂ ਵੀਰੇ, ਜਾਣਾ ਤਾਂ ਜਾਣਾ ਹੀ ਆ। ਮੈਂ ਕਿਹਾ ਚੱਲ ਭਰਾ, ਲੈ ਜਾਣ ਵਾਲਾ ਤਾਂ ਰੱਬ ਹੀ ਆ ਬਸ। ਆ ਗਏ ਹੁਣ ਬਸ ਅਸੀਂ ਇੱਕ ਨਹੀਂ ਹੁਣ ਵਾਪਸ ਚੱਲੇ ਜਾਣਾ ਹੌਲੀ ਹੌਲੀ, ਠੀਕ ਨਹੀਂ ਬਾਈ? ਆਪਾਂ ਸਾਈਕਲ ਕਰਤੇ ਦੋਨੇ ਲੌਕ ਤੇ ਹੁਣ ਕਰਾ ਰਹੇ ਆਪਾਂ ਤੁਹਾਨੂੰ ਦਰਸ਼ਨ। ਚੱਲੀਏ ਖੁਸ਼ੀ? ਚਲੋ ਚੱਲੀਏ। ਤੇ ਦੀ 2 ਘੰਟੇ 38 ਮਿੰਟ ਦੇ ਵਿੱਚ ਅਸੀਂ 41 ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਲੈ ਵੀ ਚੋਬਰ ਵੀ ਕਾਇਮ ਆ ਤੇ ਇੱਧਰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ।
ਮਹਾਨ ਸਿੰਘਾਂ ਦਾ ਕਿ ਉਹ ਸ਼ਹੀਦੀ ਤੋਂ ਪਾਠ ਸ਼ੁਰੂ ਹੁੰਦਾ ਰਹਿੰਦੀ ਦੁਨੀਆ ਤੱਕ ਉਹ ਅਮਰ ਰਹਿੰਦੇ ਨੇ। ਆਖੋ ਸਤਿਨਾਮ ਸ੍ਰੀ।
ਲਓ ਵੀ ਆਪਾਂ ਗੁਰਦੁਆਰਾ ਠੰਡਾ ਬੁਰਜ ਮੱਥਾ ਸਾਹਿਬ ਟੇਕ ਲਿਆ ਸਾਰੇ ਕਿਤੇ। ਇੱਧਰ ਆਪਣਾ ਖੁਸ਼ਪ੍ਰੀਤ ਖੜਾ। ਖੁਸ਼ਪ੍ਰੀਤ ਥੱਕਿਆ ਤਾਂ ਨਹੀਂ? ਇਹ ਕਹਿੰਦਾ ਜਮੀ ਨਹੀਂ ਥੱਕਿਆ। ਲਓ ਵੀ ਆਪਾਂ ਹੁਣ ਲੰਗਰ ਪਾਣੀ ਛਕ ਕੇ, ਦਰਸ਼ਨ ਦਿਦਾਰੇ ਕਰਕੇ ਹੁਣ ਆਪਾਂ ਅੱਧਾ ਘੰਟਾ ਕਰਾਂਗੇ ਰੈਸਟ ਤੇ ਉਸ ਤੋਂ ਬਾਅਦ ਪਾਵਾਂਗੇ ਚਾਲੇ। ਆ ਵੀ ਖੁਸ਼ਪ੍ਰੀਤ ਠੀਕ ਆ, ਓਕੇ ਆ? ਇਹ ਵੀ ਖੁਸ਼ਪ੍ਰੀਤ ਵੀ ਪੂਰਾ ਓਕੇ ਆ ਤੇ ਪੂਰਾ ਖੁਸ਼ ਵੀ ਆ। ਤੇ ਇੱਧਰ ਹੈਗਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਦ੍ਰਿਸ਼ ਦੇਖੋ। ਲਓ ਵੀ ਹੁਣ ਅਸੀਂ ਚੱਕਣ ਲੱਗੇ ਆਪਣੀਆਂ ਸਾਈਕਲੀਆਂ ਤੇ ਆਹ ਹੈਗੀ ਚਾਬੀ ਇਹਨਾਂ ਦੀ। ਕਰ ਬਈ ਸਾਈਡ ਤੇ ਇਹਨੂੰ ਫਿਰ। ਵੀ ਖੁਸ਼ੀ ਕਹਿੰਦਾ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਮੈਂ ਫਤਿਹਗੜ੍ਹ ਸਾਹਿਬ ਆ ਗਿਆ ਸਾਈਕਲ ਤੇ। ਤੇ ਬਈ ਮੈਂ ਦੱਸਿਆ ਇਹਨੂੰ ਵੀ ਕਰਨ ਕਰਾਉਣ ਵਾਲਾ ਰੱਬ ਹੀ ਆ, ਤੇ ਜਦੋਂ ਆਪਾਂ ਰੱਬ ਦਾ ਨਾਂ ਲੈ ਕੇ ਤੁਰਦੇ ਆ ਨਾ, ਸਾਥ ਫਿਰ ਰੱਬ ਦਿੰਦਾ ਹੀ ਆ। ਲਓ ਅੱਜ ਇਹ ਕਹਿੰਦਾ ਮੈਂ ਮੰਨ ਗਿਆ ਬਈ ਮਿਸਾਲ ਪੈਦਾ ਹੋ ਗਈ। ਤੇ ਹੁਣ ਤੁਹਾਨੂੰ ਸਫ਼ਰ ਦੀ ਗੱਲ ਕਰਕੇ ਦੱਸੀਏ ਕਿੰਨਾ ਹੋ ਗਿਆ। 42 ਕਿਲੋਮੀਟਰ ਹੋ ਗਿਆ, 2 ਘੰਟੇ 47 ਮਿੰਟ ਆਪਾਂ ਤੁਰੇ ਆ ਹੁਣ। ਤੇ 42 ਆਪਾਂ ਨੇ ਘਰੇ ਵਾਪਸ ਜਾਣਾ ਤੇ ਆਪਾਂ ਨੂੰ ਪੈਣਾ 82 ਕਿਲੋਮੀਟਰ ਅਪ ਡਾਊਨ। ਸਰੋਂ ਕਿੰਨੀ ਘੈਂਟ ਲੱਗਦੀ ਹੈ, ਯੈਲੋ ਯੈਲੋ, ਪੀਲੀ ਪੀਲੀ। ਆਪਾਂ ਹੈਗੇ ਇਸ ਟਾਈਮ ਸਰਕਾਰੀ ਐਲੀਮੈਂਟਰੀ ਸਕੂਲ ਖਾਨਪੁਰ, ਖਾਨਪੁਰ ਏਰੀਆ ਵੱਲ ਜਾ ਰਹੇ ਹਾਂ। ਵਾਪਸੀ ਆ ਰਹੀ ਆ ਆਪਣੀ ਘਰ ਵੱਲ। 45-46 ਕਿਲੋਮੀਟਰ ਸਫ਼ਰ ਕਰਤਾ, 45 ਕਿਲੋਮੀਟਰ। ਤੇ ਇਹ ਸਾਹਮਣੇ ਆ ਰੇਲਵੇ ਟਰੈਕ, ਇੱਧਰ ਨੂੰ ਜਾਣਾ ਆਪਾਂ ਨੇ। ਲਓ ਵੀ ਫਾਟਕ ਵੀ ਕਰਦੇ ਆਪਾਂ ਪਾਰ, ਸਾਹਮਣੇ ਆਪਾਂ ਚੜ੍ਹ ਜਾਣਾ ਫਿਰ ਆਪਾਂ ਰੋਡ ਹਾਈਵੇ। ਤੇ ਮੌਸਮ ਵੀ ਘੈਂਟ ਆ। ਚੋਬਰ ਹੱਥ ਛੱਡ ਕੇ ਚਲਾਉਣ ਲੱਗ ਗਿਆ, ਇਹ ਨਹੀਂ ਦਬਦਾ। ਲੈ ਗੱਡੀ ਆਉਂਦੀ ਗੱਡੀ। ਚੋਬਰ ਨੇ ਚਾੜਤੀ ਸਾਈਕਲ ਹੀ। ਇਹ ਬਾਈ ਕਹਿੰਦੇ ਹੁਣ ਅਸੀਂ ਰੰਗ ਕਰਨ ਲੱਗੇ ਆ। ਬਾਈ ਕਹਿੰਦੇ ਆਉਂਦੇ ਹੋਏ ਤੁਹਾਡੇ ਲਈ welcome ਲਿਖ ਦਾਂਗੇ, welcome to Jarg ਵਾਲਿਓ। ਹਾਂ ਕੋਈ ਚੱਕਰ ਨਹੀਂ ਭਰਾ, ਲਿਖ ਦਿਓ, ਲਿਖ ਦਿਓ, ਧੰਨਵਾਦ ਤੁਹਾਡਾ। ਆ ਜਾਂਦੀਆਂ ਨੇ ਸੂਹ ਦੀਆਂ ਗੱਡੀਆਂ ਵੀ। ਕੋਈ ਨਾ ਭਰਾ, ਸਾਡੇ ਕੋਲ ਵੀ ਗੱਡੇ ਨੇ। ਦੇਖੋ ਵੀ ਉਹ ਕੁਛ ਕਿੰਨਾ ਘੈਂਟ ਆ ਨਾ। ਇਹੋ ਜਿਹੇ ਮੌਸਮ 'ਚ ਸਾਈਕਲ ਚਲਾਉਣ ਦਾ ਸਵਾਦ ਹੀ ਵੱਖਰਾ। ਕਿੰਨਾ ਹੀ ਖੁਸ਼ੀ ਹਵਾ ਲੱਗ ਰਹੀ ਹੈ ਠੰਡੀ ਠੰਡੀ, ਪੂਰੀ ਠੰਡੀ ਠੰਡੀ ਹਵਾ ਲਾ ਰਿਹਾ।
ਲਓ ਵੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਾਈਕਲ ਤੇ ਫਤਿਹਗੜ੍ਹ ਸਾਹਿਬ ਜਾ ਰਹੇ ਸੀ। ਹੁਣ ਆਪਾਂ ਕਰ ਰਹੇ ਹਾਂ ਵਾਪਸੀ ਤੇ ਸਫ਼ਰ ਰਹਿ ਗਿਆ ਸਾਡਾ 38, 37 ਕਿਲੋਮੀਟਰ ਦਾ ਰਹਿ ਗਿਆ। 82 ਕਿਲੋਮੀਟਰ ਅਪ ਡਾਊਨ ਪੈ ਜਾਣਾ ਆਪਾਂ ਨੂੰ। ਆਪਾਂ ਹੁਣ ਹਾਈਵੇ ਤੇ ਚੜ੍ਹਨ ਵਾਲੇ, ਤੇ ਜੁੜੇ ਰਹੋ ਵੀਡੀਓ ਤੇ ਐਂਡ ਤੱਕ। ਆਪਾਂ ਤੁਹਾਨੂੰ ਹੁਣ ਡੀਮਾਰਟ ਵੀ ਘੁਮਾਉਣੇ। ਲਓ ਵੀ, ਆਪਾਂ ਪੀਣ ਲੱਗੇ ਸੀਗੇ ਸੰਤਰੇ ਦਾ ਜੂਸ ਤੇ ਦੋ ਦੋ ਹੱਥ ਕਰ ਲਈਏ। ਉਹ ਖੜੇ ਆਪਣੇ ਸਾਈਕਲ, ਇੱਧਰ ਖੁਸ਼ੀ। ਥੱਕਿਆ ਤਾਂ ਨਹੀਂ ਖੁਸ਼ੀ? ਨਾ ਨਾ, ਕਹਿੰਦਾ ਥੱਕਿਆ ਨਹੀਂ ਹੈਗਾ। ਆਹ ਬਾਈ ਬਣਾ ਰਿਹਾ ਹੁਣ ਇੱਧਰ ਜੂਸ ਤੇ ਇੱਧਰ ਹੈਗਾ ਰੋਡ। ਆਹ ਪਤਾ ਨਹੀਂ ਕਿਹੜਾ ਰੋਡ ਆ। ਲਿਆ। ਲਓ ਵੀ, ਕਹਿੰਦੇ ਸਾਡੇ ਖੁਸ਼ਪ੍ਰੀਤ ਨੇ ਆਹ ਚੜ੍ਹਾਈ ਚਾੜ੍ਹਨੀ ਆ ਕਹਿੰਦੇ ਸਾਈਕਲ ਤੇ, ਦੇਖੋ ਖਿੱਚ ਲੈਣੀਆਂ ਨੇ। ਛੋਟਾ ਖਾਲੀ ਗੇਅਰ 'ਤੇ ਜੋੜ ਲਊ। ਖਿੱਚਤੀ ਖਿੱਚਤੀ ਚੋਬਰ ਨੇ ਤੇ ਆਪਾਂ ਚਲਾ ਰਿਹਾ ਬਾਈ। ਇਹ ਵੀ ਆਪਣੀ ਭੱਗ ਵਾਲੀ ਸਾਈਕਲ ਹੀ ਆ, ਪੁਰਾਣੀ ਸਾਈਕਲ ਹੀ। ਅੱਜ ਇਹ ਦੋਨੇ ਫਤਿਹਗੜ੍ਹ ਸਾਹਿਬ ਆਈਆਂ ਨੇ। ਉਹ ਲੰਘਿਆ ਖੁਸ਼ੀ ਵੀ। ਨਹੀਂ ਦਬਿਆ, ਨਹੀਂ ਦਬਿਆ ਬਾਈ, ਝੋਟਾ ਕਿਹੜੀ ਆ। ਗੁਰੂ ਮਹਾਰਾਜ ਦੀ ਕਿਰਪਾ ਨਾਲ ਕੰਮ ਫਤਿਹ ਕਰ ਗਿਆ। ਖਿੱਚਤਾ। ਉਹ ਉਧਰ ਆ ਨਹਿਰ। ਇਹ ਵੀ ਕਹਿੰਦਾ ਵੀਡੀਓ ਬਣਾਉਣੀ ਆ, ਦਿਖਾਉਣਾ ਲੋਕਾਂ ਨੂੰ। ਚੱਲ ਝੋਟਿਆ। ਆਹ ਦੇਖੋ ਮੈਡਮ, ਗਲਤ ਸਾਈਡ ਆਉਂਦੀ। ਲਓ ਵੀ, ਆਪਾਂ ਪਹੁੰਚ ਗਏ ਸਰਹੰਦ ਵਾਲੀ ਨਹਿਰ ਦੇ ਉੱਪਰ। ਆਹ ਇਹ ਨਹਿਰ। ਖਿੱਚਦਾ ਖਿੱਚਦਾ ਫਿਰ ਦੇਖ ਲੈ ਸਾਈਕਲ। ਐ ਨਹੀਂ ਦਬਦਾ ਜੇ ਉੱਪਰ ਗੱਡੀ ਆਉਂਦੀ ਆ ਮੂਹਰੇ, ਦੇਖੀ ਹੁਣ। ਗਲਤ ਸਾਈਡ ਆ ਰਹੀ ਆ। ਲਓ ਵੀ, ਇੱਧਰ ਹੀ ਆ ਨਹਿਰ, ਇੱਧਰ ਜਾ ਰਹੇ ਆ ਆਪਾਂ। ਲਓ ਵੀ, ਆਪਾਂ ਡੀਮਾਰਟ ਪਹੁੰਚਣ ਵਾਲੇ ਆ ਤੇ ਇੱਧਰ ਵੀ ਸ਼ਰਧਾਲੂ ਜਾਂਦੇ ਆ ਪੈਦਲ ਤੁਰ ਕੇ।
ਰੋਕ ਲਾ, ਰੋਕ ਲਾ। ਲਓ ਵੀ ਆਪਾਂ ਗੋਬਿੰਦਗੜ੍ਹ ਵੀ ਕਰ ਲਿਆ ਪਾਰ ਤੇ ਡੀਮਾਰਟ ਦੀ ਵੀਡੀਓ ਬਣਾਉਣਾ ਭੁੱਲ ਗਏ, ਫੋਨ ਸੀਗਾ ਡਾਊਨ, ਆਪਾਂ ਚਾਰਜ ਲਾ ਕੇ ਤੇ ਰੱਖਤਾ। ਤੇ ਉੱਥੇ ਆਪਾਂ ਥੋੜੀ ਸ਼ਾਪਿੰਗ ਕਰੀ ਸੀਗੀ, ਜਿਹਦੇ ਵਿੱਚ ਆਪਾਂ ਇੱਕ ਚਾਕਲੇਟ ਦਾ ਡੱਬਾ ਲੈਤਾ ਤੇ ਇੱਕ ਦੋ ਚਾਕਲੇਟ ਲੈਤੇ ਆ, ਜੋ ਕਿ ਉਹਦੀ ਉਹ ਦੇਖੋ ਜੇਬ 'ਚ ਨੇ, ਉਹ ਦੇਖੋ, ਅਸੀਂ ਖਾਵਾਂਗੇ ਰੁੱਕ ਕੇ। ਤੇ ਫਿਲਹਾਲ ਹਲੇ ਅਸੀਂ ਜਾ ਰਹੇ ਹਾਂ ਗੋਬਿੰਦਗੜ੍ਹ, ਕ੍ਰਾਸ ਕਰਤਾ। ਹੁਣ ਦੇਖਦੇ ਹਾਂ ਅੱਗੇ ਖੰਨੇ ਰੁਕੀਏ, ਕਿੱਥੇ ਰੁਕੀਏ। ਇਹ ਆ ਬਈ ਰੋਡ ਗੋਬਿੰਦਗੜ੍ਹ ਦਾ। ਰੋਕੇ ਸੀ ਆਪਾਂ ਉਰੇ, ਥੋੜਾ ਜਿਹਾ ਕਰਦੇ ਆ ਆਰਾਮ ਤੇ ਖਾਣ ਲੱਗਿਆ ਸੀ ਚਾਕਲੇਟ। ਆਹ ਹੱਥ ਦੇਖੋ, ਪੈਡਲ ਨਾ, ਜਿਹੜੀਆਂ ਰਬੜ ਹੁੰਦੀ ਆ ਨਾ, ਰਬੜ ਕਰਕੇ ਹੱਥ ਥੋੜੇ ਬਲੈਕ ਬਲੈਕ ਜਿਹੇ ਹੋ ਜਾਂਦੇ ਆ। ਆਹ ਲੱਗਿਆ ਹੋਇਆ ਦੇਖੋ। ਹੁਣ ਆਪਾਂ ਖਾਣ ਲੱਗੇ ਕਿਟ ਕੈਟ। ਕਿਟ ਕੈਟ ਖਾ ਕੇ ਫਿਰ ਅਸੀਂ ਤੁਰਾਂਗੇ ਇੱਧਰ ਨੂੰ। ਉਹ ਵੀ ਜਿਹਨੇ ਕਿਟ ਕੈਟ ਖਾਣਾ, ਉਧਰ ਦੇਖੋ ਕਿਤੇ ਸਾਹਮਣੇ ਜਰਗ ਵਾਲੇ ਦਾ ਟਰੱਕ ਖੜਾ, ਜਰਗ MGC Mander ਵਾਲਾ ਦਾ ਟਰੱਕ ਖੜਾ। ਇੱਧਰ ਜੌਂਡੀਅਰ, ਇੱਧਰ ਅਸੀਂ ਚਾਕਲੇਟ ਲਾ ਕੇ ਖਾਣ। ਲਓ ਵੀ ਆਪਾਂ ਪਹੁੰਚ ਗਏ ਖੰਨੇ, ਰਹਿ ਗਿਆ 2-3 ਕਿਲੋਮੀਟਰ। ਆਪਾਂ ਪਹੁੰਚ ਗਏ ਸੈਲੀਬ੍ਰੇਸ਼ਨ ਬਾਜ਼ਾਰ। ਤੇ ਥੱਕਿਆ ਤਾਂ ਨਹੀਂ ਬਾਈ? ਓਕੇ ਰਿਪੋਰਟ ਆ ਦੇਖੋ ਬਾਈ। ਤੇ ਹੁਣ ਜਾ ਰਹੇ ਹਾਂ ਆਪਾਂ। ਲਓ ਵੀ ਕਹਿੰਦੇ ਆਪਾਂ ਆ ਗਏ ਬੁੱਲੇਪੁਰ, ਬੁੱਲੇਪੁਰ। ਮੌਸਮ ਦੇਖੋ। ਲਓ ਵੀ ਕਹਿੰਦੇ ਖੰਨੇ ਵੀ ਪਹੁੰਚ ਗਏ ਆਪਾਂ। ਚੈੱਕ ਕਰੋ ਫਿਰ ਖੰਨੇ ਦਾ ਵਿਊ। ਮੌਸਮ ਬੜਾ ਜ਼ਬਰਦਸਤ ਹੈ। ਦੇਖੀ ਉੱਪਰ ਕਹਿੰਦੇ ਪਹੁੰਚ ਗਏ ਬੁੱਕ ਮਾਰਕੀਟ ਕੋਲ। ਤੇ ਇੱਧਰ ਜਾ ਰਿਹਾ ਆਪਣਾ ਵੀ ਸਾਈਕਲ, ਇੱਧਰ ਜਾ ਰਿਹਾ ਆਪਣਾ ਖੁਸ਼ੀ ਭਰਾ। ਉਹ ਸਾਹਮਣੇ ਬੱਤੀ ਲੱਗੀ ਹੋਈ ਆ ਭਾਈ, ਵੇਟ ਕਰਾਂਗੇ, ਕੋਈ ਚੱਕਰ ਨਹੀਂ। ਲਓ ਵੀ ਆਪਾਂ ਪੈ ਗਏ ਆਪਣੇ ਜਰਗ ਵਾਲਾ ਰੋਡ, ਜਰਗ ਰੋਡ ਪਹੁੰਚ ਗਏ, ਜਾਣੀ ਕਿ ਮਲੇਰਕੋਟਲੇ ਵਾਲਾ ਰੋਡ। ਤੇ ਹੁਣ ਆਪਾਂ ਨੇ ਮਾਰਨਾ ਇੱਧਰ ਨੂੰ left side turn, left side ਮੁੜ ਜਾਣਾ। ਇਹ ਆ ਜਰਗ ਰੋਡ। ਤੈਅ ਕਰ ਲਿਆ ਆਪਾਂ 4 ਘੰਟੇ 14 ਮਿੰਟ ਦੇ ਵਿੱਚ 64 ਕਿਲੋਮੀਟਰ। ਤੇ ਆਪਾਂ ਹੁਣ ਉਰੇ ਪੀ ਰਹੇ ਹਾਂ RK fresh fruit juice, juice ਪੀ ਰਹੇ ਹਾਂ ਉਰੇ, ਬਨਾਨਾ ਸ਼ੇਕ। ਠੀਕ ਆ ਬਾਈ ਖੁਸ਼ੀ, ਓਕੇ ਆ। ਤੇ ਉਧਰ ਖੜੇ ਆਪਣੇ ਸਾਈਕਲ। ਇੱਥੇ ਪੀਨੇ ਆਪਾਂ ਹੁਣ ਇਹਨਾਂ ਦੀ ਤਰੀ, ਕੇਲਿਆਂ ਦੀ ਤਰੀ ਪੀਨੇ ਆ, ਕੇਲਿਆਂ ਦੀ ਤਰੀ। ਲਓ ਵੀ ਹੁਣ ਅਸੀਂ ਪੀਣ ਲੱਗੇ ਹਾਂ ਬਨਾਨਾ ਸ਼ੇਕ। ਉਸ ਤੋਂ ਬਾਅਦ ਪਾਵਾਂਗੇ ਚਾਲੇ। ਸਾਈਕਲਾਂ ਆਪਣੀਆਂ ਉਹ ਖੜੀਆਂ ਨੇ, ਆਹ ਖੜੀਆਂ ਨੇ।
ਕੈਮਰੇ 'ਚ ਵੀ ਦੀਂਹਦੀਆਂ ਨੇ, ਉਹ ਦੇਖੋ ਸਾਈਕਲੀਆਂ, ਉਹ ਦੇਖ ਖੜੀਆਂ। ਲਓ ਜੀ, ਬਨਾਨਾ ਸ਼ੇਕ ਪੀ ਕੇ ਚੱਲੇ ਅਸੀਂ ਜਰਗ ਨੂੰ। ਤੇ ਜਰਗ ਵਾਲੇ ਹੋਟਲ ਤੇ ਬੈਠੇ ਸੀ ਭੰਗੂ, ਜਿਹੜਾ ਖੰਨੇ ਭੰਗੂ ਸਵੀਟ ਆ ਨਾ, ਹੱਥ ਖੜੇ ਕਰਨ ਲੱਗ ਗਏ ਸੀ ਬਾਈ ਉਹ। ਆਪਾਂ ਪਰ ਰੁਕੇ ਨਹੀਂ ਹੈਗੇ, ਲੇਟ ਹੋ ਜਾਣਾ ਸੀਗਾ। ਭਗਵੰਤ ਮਾਨ ਸਵਾਗਤ ਕਰਦਾ ਹੋਇਆ, ਧੰਨਵਾਦ ਧੰਨਵਾਦ ਭਰਾ ਤੇਰਾ। ਲਓ ਵੀ ਸਫ਼ਰ ਕਰੀ ਜਾਂਦੇ ਆ, ਜਰਗ ਰਹਿ ਗਿਆ ਆਪਣਾ ਭਾਈ 15 ਕਿਲੋਮੀਟਰ ਤੇ ਮਲੇਰਕੋਟਲਾ 40 ਕਿਲੋਮੀਟਰ। ਤੇ ਆ ਜਾਈ ਜਾਂਦੇ ਆ ਬਾਈ ਆਪਾਂ। ਆਪਾਂ ਇਸ ਟਾਈਮ ਪਹੁੰਚ ਗਏ ਰਸੂਲੜੇ ਤੇ ਸਫ਼ਰ ਚੱਲੀ ਜਾਂਦਾ। ਥਕਾਵਟ ਕਹਿ ਤਾਂ ਰਿਹਾ ਖੁਸ਼ੀ ਹੋਈ ਨਹੀਂ, ਵੈਸੇ ਹੋਈ ਉਹ ਨਹੀਂ ਹੈਗੀ, ਉਹ ਵੀ ਚਲਾਈ ਜਾਂਦਾ ਸਾਈਕਲ। ਜਦੋਂ ਹੋਊਗੀ ਫਿਰ ਦੇਖਾਂਗੇ ਨਾ ਵੀ, ਪਿੰਡ ਜਾ ਕੇ ਦੇਖਦੇ ਕੀ ਬਣਦਾ, ਤਾਂ ਚੱਲੀ ਜਾਂਦੇ ਆ। ਹਾਂ ਵੀ ਗੁਰਮਨ ਨੇ ਛੱਡਤਾ ਮੈਨੂੰ ਵੀ ਪਿੱਛੇ, ਉਹ ਜਾ ਰਿਹਾ ਅੱਗੇ ਉਹ, ਇਹ ਉਹ ਦੇਖੋ ਮੁੜ ਗਿਆ। ਤੇ ਚੋਬਰ ਪਹੁੰਚ ਗਏ ਫੈਜ਼ਗੜ੍ਹ ਤੇ ਆਪਣਾ ਖੁਸ਼ਪ੍ਰੀਤ ਬਾਈ ਵੀ, ਔਰ ਉਹ ਰਹਿ ਗਿਆ 12 ਕਿਲੋਮੀਟਰ ਜਰਗ। ਤੇ ਹੁਣ ਤੱਕ ਆਪਾਂ ਵਾਟ ਕੱਢ ਲਈ 70 ਕਿਲੋਮੀਟਰ ਤੇ 12 ਕਿਲੋਮੀਟਰ ਰਹਿ ਗਿਆ। ਉਹੀ ਆਪਾਂ ਨੂੰ 80 82 ਕਿਲੋਮੀਟਰ ਜਿੰਨਾ ਆਪਾਂ ਤੁਹਾਨੂੰ ਦੱਸ ਰਹੇ ਸੀ ਓਨਾ ਹੀ ਪੈ ਜਾਂਦਾ। ਤੇ ਇਹ ਆ ਬਈ ਰੋਡ। ਲਓ ਵੀ ਇਸੜੂ ਆਪਾਂ ਹੈਗੇ ਆ ਪਹੁੰਚਣ ਵਾਲੇ ਤੇ ਇਸੜੂ ਰਹਿ ਗਿਆ ਉਹ 2 ਕਿਲੋਮੀਟਰ ਤੇ 7 ਕਿਲੋਮੀਟਰ ਆਪਣਾ ਪਿੰਡ ਆ ਇਸੜੂ ਤੋਂ। ਟੋਟਲ ਮਿਲਾ ਕੇ ਗੱਲ ਕਰੀਏ 8-9 ਕਿਲੋਮੀਟਰ ਰਹਿ ਗਿਆ। ਲਓ ਵੀ ਆਪਾਂ ਪਹੁੰਚ ਗਏ ਇਸੜੂ ਗੁਰਦੁਆਰਾ ਸਾਹਿਬ ਕੋਲ ਤੇ ਆਹ ਦੇਖੋ ਗੁਰਦੁਆਰਾ ਸਾਹਿਬ ਦਾ ਵਿਊ ਕਿੰਨਾ ਘੈਂਟ ਹੈ। ਤੁਸੀਂ ਠੀਕ ਆ ਬਾਈ? ਪੂਰੇ ਠੀਕ ਆ। ਤੁਸੀਂ ਕਹਿੰਦਾ ਮਾਲ ਪੱਤਾ ਸੀ ਫੁੱਲ ਰੱਖਿਆ, ਜੇਬਾਂ ਵਿੱਚ ਲੋਡ ਕਰਕੇ, ਬੈਗਾਂ ਵਿੱਚ ਲੋਡ ਕਰਕੇ, ਜਦੋਂ ਜੀ ਕਰਦਾ ਸੀ ਮੈਂ ਕੱਢ ਕੇ ਖਾ ਲਈਦਾ, ਚਾਹੇ ਚਾਕਲੇਟ ਹੋਵੇ ਚਾਹੇ ਕੋਈ ਜੂਸ ਜਾਸ ਹੋਵੇ ਨਾ। ਤੇ ਆ ਆਪਣਾ ਇੱਧਰ ਮਿਸਤਰੀ ਕੰਮ ਲੱਗੇ ਹੋਏ, ਰੋਡ ਬਣਾਉਣ ਲੱਗੇ। ਅਗਲੀ ਵਾਰ ਇਹਨਾਂ ਨੇ ਕਹਿੰਦੇ ਵਧੀਆ ਬਣਾਉਣਾ ਤੁਹਾਨੂੰ। ਇੱਧਰ ਆਪਣੀ ਗੰਨੇ ਦੀ ਟਰਾਲੀ ਸਿੱਟ ਕੇ ਜਾ ਰਿਹਾ। ਸਿੱਟਿਆ ਹੀ ਬਾਈ ਮੰਡੀ 'ਚ ਸਿੱਟਿਆ ਹੀ ਆ ਗਿਆ ਬਸ ਮੈਂ ਸਾਈਕਲ ਹੀ ਖੜਾ ਕੇ। ਲਓ ਵੀ ਕਹਿੰਦੇ ਇਸੜੂ ਵੀ ਟੱਪ ਗਏ, ਹੁਣ ਪਹੁੰਚ ਗਏ ਆਪਾਂ ਨਸਰਾਲੀ ਤੇ ਸੂਰਜ ਵੀ ਡੁੱਬਣ ਵਾਲੀ ਆ।
ਟਾਈਮ 3:55 ਹੋ ਗਏ। ਆਈਡੀਆ 4 ਵਜੇ ਤੱਕ, 4 ਵਜੇ ਤੱਕ, 4 ਵਜੇ ਤੱਕ ਨਹੀਂ, 4:30 ਵਜੇ ਤੱਕ ਘਰੇ। 4 ਤਾਂ ਵੱਜ ਹੀ ਗਏ, 4:30 ਵਜੇ ਤੱਕ ਘਰੇ ਪਹੁੰਚ ਜਾਵਾਂਗੇ ਆਪਾਂ। ਤੇ ਦੇਖੋ ਫਿਰ, ਲਓ ਵੀ ਚੈੱਕ ਕਰੋ ਵਿਊ ਕਿੰਨਾ ਘੈਂਟ ਆ। ਆਪਾਂ ਪਹੁੰਚ ਗਏ ਦਲਾਜਣ। ਦਲਾਜਣ ਬਸ ਕਿਲੋਮੀਟਰ ਰਹਿ ਗਿਆ। ਇਹ ਦਰਖਤ ਬੜੇ ਜ਼ਬਰਦਸਤ ਲੱਗ ਰਿਹਾ, ਦੇਖੋ ਲਾ ਵਿਊ ਬਾਹਲਾ ਹੀ ਖਤਰਨਾਕ ਆ ਬਾਈ, ਐਂਡ ਹੀ ਗੱਲਬਾਤ ਹੈ। ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀ, ਆਪਾਂ ਅੱਜ ਸੀਗੀ ਆਪਣੀ 34ਵੀਂ ਯਾਤਰਾ ਜਰਗ ਤੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਤੇ ਆਪਾਂ ਪਿੰਡ ਪਹੁੰਚ ਗਏ। ਆਪਣੇ ਨਾਲ ਹੈਗਾ ਖੁਸ਼ੀ, ਜਿਹਦੀ ਉਮਰ ਹੈਗੀ ਆ 15 ਸਾਲ, ਤੇ ਆਪਣੇ ਨਾਲ 82 ਕਿਲੋਮੀਟਰ ਸਾਈਕਲ ਅਪ ਡਾਊਨ ਕਰਕੇ ਆਇਆ। ਤੇ ਹੁਣ ਅਸੀਂ ਆਪਣੇ ਪਿੰਡ ਜਰਗ ਪਹੁੰਚਣ ਵਾਲੇ ਹਾਂ। ਦੇਖੋ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਔਖੀ ਨਾ ਗੱਲ ਕੋਈ ਜਹਾਨ ਉੱਤੇ, ਪਰ ਕਰਨਾ ਸਦਾ ਆਰੰਭ ਔਖਾ। ਹੌਸਲੇ ਹੋਣ ਬੁਲੰਦ ਪੱਥਰ ਪਾੜ ਦਈਏ, ਬਿਨ ਹੌਸਲੇ ਟੁੱਟਣਾ ਔਖਾ। ਉਹ ਕੰਮ ਅੱਜ ਮੇਰੇ ਪਿੰਡ ਦੇ ਮੁੰਡੇ ਖੁਸ਼ਪ੍ਰੀਤ ਸਿੰਘ ਨੇ ਕਰ ਦਿਖਾਇਆ। 82 ਕਿਲੋਮੀਟਰ ਦਾ ਸਫ਼ਰ, ਮੈਨੂੰ ਉਮੀਦ ਨਹੀਂ ਸੀਗੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਫਤਿਹ ਕਰਕੇ ਆਇਆ ਇਹ। ਬਹੁਤ ਯਾਰ ਹੌਸਲਾ ਬਾਈ, ਮੈਨੂੰ ਬੜੀ ਖੁਸ਼ੀ ਆ ਵੀ ਮੇਰੇ ਨਾਲ ਕੋਈ ਇੱਕ ਮੁੰਡਾ ਤਾਂ ਤੁਰਿਆ ਮੇਰੇ ਪਿੰਡ ਚੋਂ, ਹਨਾ। ਨਹੀਂ ਬਹੁਤ ਕਹਿੰਦੇ ਬਹੁਤ ਹੁੰਦੇ ਵੀ ਤੇਰੇ ਨਾਲ ਜਾਇਆ ਕਰਾਂਗੇ, ਚੱਲਿਆ ਕਰਾਂਗੇ, ਪਰ ਇਹਦੀ ਜਿੱਦ ਸੀਗੀ ਤੇ ਗੁਰੂ ਮਹਾਰਾਜ ਦੀ ਕਿਰਪਾ ਵੀ ਸੀਗੀ ਤੇ ਜਾ ਵੀ ਆਇਆ ਮੇਰੇ ਨਾਲ ਬਾਈ। ਸੱਚੀ ਕਹਿੰਦਾ ਬਾਈ, ਮੈਨੂੰ ਖੁਦ ਨਹੀਂ, ਉਹਨੂੰ ਆਪ ਨੂੰ ਨਹੀਂ ਯਕੀਨ ਹੋ ਰਿਹਾ। ਕਹਿੰਦਾ ਇਹ ਲੱਗਿਆ ਨਾ ਵੀ ਸੁਪਨਾ ਜਿਹਾ ਹੁੰਦਾ ਵੀ ਜਿਵੇਂ ਇੱਥੋਂ ਹੀ ਗੇੜਾ ਕੱਢ ਕੇ ਮੁੜ ਆਏ ਹੁੰਦੇ ਆ। ਕਮਾਲ ਦੀ ਗੱਲ ਆ। ਖੜਾ ਸਾਡਾ ਲੈਵਲ ਉਦਣ ਅਸੀਂ ਭਾਈ ਇਹ ਤੇ ਗਏ ਸੀਗੇ ਅਸੀਂ ਰੈਲੀ ਤੇ, ਬਹੁਤ ਸਾਥ ਦਿੱਤਾ ਇਹਨੇ ਸਾਡਾ। ਤੇ ਆਪਾਂ ਪਹੁੰਚ ਗਏ ਜਰਗ ਬਿਜਲੀ ਘਰ ਕੋਲ, ਤੇ ਨਾਲ ਵਾਲਾ ਸਾਥੀ ਵੀ ਇੱਧਰ ਆ ਰਿਹਾ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਜਰਗ। ਸਫ਼ਰ ਦੀ ਗੱਲ ਕਰੀਏ, ਆਪਾਂ ਕਰ ਲਿਆ 5 ਘੰਟੇ 22 ਮਿੰਟ ਦੇ ਵਿੱਚ 81 ਕਿਲੋਮੀਟਰ ਸਫ਼ਰ। ਤੇ ਆਪਣੇ ਨਾਲ ਸੀਗਾ ਖੁਸ਼ਪ੍ਰੀਤ। ਉਹਦੇ ਵੀ ਥੱਕਿਆ ਤਾਂ ਨਹੀਂ? ਲੈ ਵੀ ਤੁਹਾਨੂੰ ਸੱਚੀ ਗੱਲ ਦੱਸਦਾ, ਮੈਨੂੰ ਅੱਜ ਇਹਨੇ ਠਾਲਿਆ। ਮੇਰਾ ਆਉਣ ਦਾ ਬਿਲਕੁਲ ਵੀ ਮੂਡ ਨਹੀਂ ਸੀਗਾ। ਮੈਂ ਰਾਤ ਉੱਠਿਆ ਸੀਗਾ, ਸੁੱਤਾ ਸੀਗਾ 2-3 ਵਜੇ, ਤੇ ਮੈਨੂੰ ਇਹਨੇ ਫੋਨ ਕਰ ਕਰ ਇਹਨੇ ਠਾਲਿਆ। ਮੇਰੀ ਸਲਾਹ ਸੀਗੀ ਵੀ ਮੈਂ ਮੋਟਰਸਾਈਕਲ ਤੇ ਜਾਇਆ ਵਾਂ, ਤੇ ਪਰ ਇਹਦੇ ਕਰਕੇ ਬਈ ਮੈਂ ਵੀ ਆ ਗਿਆ ਤੇ ਮੇਰੇ ਕਰਕੇ ਇਹ ਆ ਗਿਆ। ਹੁਣ ਬਾਈ ਪਾਉਣੇ ਆਪਾਂ ਘਰਾਂ ਨੂੰ ਚਾਲੇ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਸੁਝਾਅ ਜ਼ਰੂਰ ਦਿਓ, ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਪਹੁੰਚ ਗਏ ਪਿੰਡ ਜਰਗ ਆਪਣੇ, ਮਿਲਦੇ ਹਾਂ ਅਗਲੇ ਸਫ਼ਰ ਤੇ। ਸਰੀਰ ਸਾਡਾ ਗਿਆ ਹੁਣ ਬਈ ਥੱਕ ਥੋੜ੍ਹਾ ਥੋੜ੍ਹਾ, ਥਕਾਵਟ ਯਾਰ ਹੋਈ ਜਾਂਦੀ ਆ, ਇੰਨਾ ਸਫ਼ਰ ਕਰਿਆ। ਤੇ ਚਲੋ ਕੋਈ ਚੱਕਰ ਨਹੀਂ, ਸਫ਼ਰ ਬਹੁਤ ਵਧੀਆ ਰਿਹਾ ਵੈਸੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਹੁਣ ਆਪਾਂ ਆ ਗਏ ਪਿੰਡ ਜਰਗ, ਘਰਾਂ ਨੂੰ ਚਾਲੇ ਪਾਉਂਦੇ ਹਾਂ।